ਹਾਂਜੀ ਮਿੱਤਰੋ, ਅੱਜ ਅਸੀਂ ਪਹੁੰਚੇ ਲੁਧਿਆਣਾ ਜ਼ਿਲ੍ਹਾ ਦੇ ਕੁਲੀ ਕਲਾਂ ਦੇ ਵਿੱਚ, ਜਿੱਥੇ ਸਾਨੂੰ ਖੂਫੀਆ ਸੂਤਰਾਂ ਤੋਂ ਪਤਾ ਲੱਗਿਆ ਹੈ ਕਿ ਇੱਕ ਬੰਦਾ 2 ਮਹੀਨੇ ਤੋਂ ਨਹਾ ਨਹੀਂ ਰਿਹਾ ਹੈ। ਮੇਰਾ ਨਾਮ ਹੈ ਕੀਪਾ, ਲੋਕੀ ਪਿਆਰ ਨਾਲ ਮੈਨੂੰ ਕਹਿੰਦੇ ਨੇ ਪੀਪਾ। ਆਜੋ ਵੀ ਮਿੱਤਰੋ, ਖਿੱਚ ਕੇ ਜਾਣ ਦੇ ਵਾਲਾ ਲੱਭਦੇ ਹਾਂ ਉਸ ਬੰਦੇ ਨੂੰ। ਇੱਥੇ ਕਿਸੇ ਲੋਕਾਂ ਤੋਂ ਪੁੱਛਦੇ ਆ ਕਿ ਉਹ ਬੰਦਾ ਸਾਨੂੰ ਕਿੱਥੇ ਮਿਲੂਗਾ। ਆ ਬਾਈ ਬੈਠਾ, ਆਜੋ। ਆਹ ਦੇ ਕੈਮਰਾਮੈਨ ਪੁੱਛਦੇ ਆ ਤਾਂ ਬਾਈ ਤੁਹਾਡਾ ਭਲਾ ਹੋ, ਜਿੱਥੇ ਤਾਂ ਬੰਦੇ ਹੀ ਬਹੁਤ ਖਤਰਨਾਕ ਨੇ, ਕੋਈ ਟੇਢਾ, ਕੋਈ ਵਿੰਗਾ, ਕੋਈ ਸਿੱਧਾ, ਕੋਈ ਪੁੱਠਾ। ਹਾਂਜੀ ਮਿੱਤਰੋ, ਇੱਥੇ ਸਾਨੂੰ ਪਤਾ ਲੱਗਿਆ ਕਿ 2 ਮਹੀਨੇ ਤੋਂ ਕੋਈ ਬੰਦਾ ਨਹਾ ਨਹੀਂ ਰਿਹਾ ਹੈ। ਕਿਰਪਾ ਕਰਕੇ ਸਾਨੂੰ ਤਾਂ ਪਤਾ ਦੱਸ ਦੋਗੇ?
ਖੱਬਾ ਜਾ ਕੇ ਸਿੱਧਾ ਮੁੜ ਕੇ ਪੁੱਠਾ ਆ ਕੇ ਸੱਜਾ ਜਾ ਕੇ ਫੇਰ ਮੁੜ ਕੇ ਸੱਜਾ ਮੁੜਨਾ, ਫਿਰ ਸਿੱਧਾ ਹੀ ਉੱਥੇ ਘਰ ਆ ਉਹਦਾ।
ਕੈਮਰਾਮੈਨ ਜਗਵੀਰ ਸਿੰਘ, ਇਸ ਪਿੰਡਾਂ ਚ ਆ ਕੇ ਜ਼ਰੂਰ ਕਾਮਣੇ ਹੋਵਾਂਗੇ। ਹਾਂਜੀ ਮਿੱਤਰੋ, ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਨੂੰ ਸਾਡੇ ਖੂਬੀਆ ਸੂਤਰਾਂ ਤੋਂ ਪਤਾ ਲੱਗ ਗਿਆ ਕਿ ਜਿੱਥੇ ਤੁਹਾਨੂੰ ਮੁਸਕ ਆਵੇ ਉੱਥੇ ਉਹ ਬੰਦਾ ਗਿਰਿਆ ਹੋਊਗਾ। ਆ ਜਾ ਵੀ ਮਿੱਤਰਾ, ਲੱਭਦੇ ਆ ਕਿੱਥੇ ਆ ਗਈ ਉਹ ਜਗ੍ਹਾ। ਅੱਧਾ ਘੰਟਾ ਹੋ ਗਿਆ ਮਿੱਤਰ ਸਾਨੂੰ ਲੱਭਦਿਆਂ ਨੂੰ, ਕੀ ਕਰੀਏ, ਉਹ ਬੰਦਾ ਕਿਤੇ ਨਹੀਂ ਮਿਲ ਰਿਹਾ, ਉਹ ਮੁਸ਼ਕਿਲਾ ਬੰਦਾ। ਆਏ ਹਾਏ ਹਾਏ ਹਾਏ, ਕਿੰਨਾ ਗੰਦਾ ਮੁਸਕ। ਜਿਹੜੀ ਘੜੀ ਦਾ ਤੁਹਾਨੂੰ ਬੇਸਬਰੀ ਤੋਂ ਇੰਤਜ਼ਾਰ ਸੀ, ਉਹ ਘੜੀ ਹੁਣ ਤੁਹਾਡੇ ਮੂੰਹ ਥੋੜੀ ਥੋੜੀ ਪਲਾਂ ਨੂੰ ਤੁਹਾਡੇ ਮੂਹਰੇ ਆਉਣ ਵਾਲੀ ਆ। ਕੈਮਰਾਮੈਨ ਵੀਰੇ ਮਾੜਾ ਦੱਬ ਕੇ ਜੇ ਪੈਰ ਲੈ ਕੇ ਬੰਦਾ ਮਿਲ ਗਿਆ ਆਪਾਂ ਨੂੰ। ਆ ਜਾ ਯਾਰ, ਮਾੜਾ ਜਿਹਾ ਡਰ ਜਿਹਾ ਤਾਂ ਲੱਗ ਰਿਹਾ ਬਾਈ, ਆ ਜਾ, ਮਾੜਾ ਜਿਹਾ ਡਰ ਜਿਹਾ ਲੱਗ ਰਿਹਾ ਯਾਰ ਬਾਈ ਯਾਰ। ਉਹ ਫੜ ਫੜ ਉਹਨੂੰ, ਆ ਜਾ, ਇਹਦੀ ਭੱਜ ਗਿਆ, ਮਾੜਾ ਜਿਹਾ ਖਿੱਚ ਕੇ ਜੇ। ਮਿੱਤਰ, ਮੈਂ ਤਾਂ ਡਰਦਾ ਕਾਹਨੂੰ ਆ ਮਿੱਤਰ, ਆ ਜਾ।
ਡਰਦਾ ਨਹੀਂ ਮੈਂ ਕਿਸੇ ਤੋਂ।
ਫਿਰ ਕੀ ਹੋ ਗਿਆ? ਆਏ ਹਾਏ।
ਜਿਵੇਂ ਸ਼ੇਰ ਨੂੰ ਲੋਕ ਫੜਦੇ ਫਿਰਦੇ ਹੁੰਦੇ ਨੇ ਨਾ, ਉਵੇਂ ਮੈਨੂੰ ਪਿੰਡ ਦੇ ਫੜਨ ਲੱਗੇ ਹੋਏ ਨੇਗੇ।
ਹੋਏ, ਕਾਹਤੋਂ?
ਮੈਂ ਇੱਕ ਰਿਸਰਚਿੰਗ ਤੇ ਲੱਗਿਆ ਹੋਇਆ।
ਅੱਛਾ, ਮੈਨੂੰ ਵੀਰੇ ਖੌਫੀਆ ਸੂਤਰਾਂ ਤੋਂ ਪਤਾ ਲੱਗ ਗਿਆ ਕਿ ਤੂੰ 2 ਮਹੀਨੇ ਦਾ ਨਹਾਉਂਦਾ ਨਹੀਂ ਹੈਗਾ ਯਾਰ।
ਹਾਂ, ਤੂੰ ਉਰੇ ਕੀ ਕਰਨ ਆਇਆ?
ਆ ਯਾਰ ਤੇਰਾ ਇੰਟਰਵਿਊ ਲੈਣਾ ਯਾਰ, ਇਸ ਗੱਲ ਬਾਰੇ ਆਪਾਂ ਗੱਲਬਾਤ ਕਰਨੀ ਆ ਯਾਰ। ਓਏ ਬਈ ਯਾਰ, ਗੱਲ ਤਾਂ ਸੁਣ ਜਾਣਾ ਕਿ ਤੈਨੂੰ ਤੇਰੇ ਬਹਿ ਕੇ ਗੱਲ ਕਰਦੇ ਆ ਯਾਰ।
ਨਾ, ਮੈਂ ਬਹਿਣਾ ਨਹੀਂ।
ਤੇਰੇ ਤਾਂ ਸਰੀਆ ਪਿਆ ਹੋਇਆ।
ਯਾਰ ਤੈਂ ਕੀ ਲੈਣਾ ਇੱਥੇ, ਕੀ ਕਰਨ ਆਇਆ ਯਾਰ? ਚਲੇ ਜਾ ਉਰੋਂ।
ਯਾਰ ਡਰਾਉਣਾ ਕਾਹਤੇ ਆ ਯਾਰ, ਆ ਜਾ ਯਾਰ ਬਾਈ, ਆ ਜਾ।
ਚਲੇ ਜਾ ਯਾਰ, ਉਰੀ ਬਹਿ ਜਾ ਫਿਰ, ਉਰੀ ਬਹਿ ਜਾ।
ਬਹਿ ਜਾ, ਬੈਠ। ਤੂੰ ਤਾਂ ਬਹਿਣਾ ਨਹੀਂ ਸੀ ਓਏ।
ਤੈਂ ਕੀ ਲੈਣਾ? ਮੈਂ ਬੈਠਾ ਭਾਵੇਂ ਨਾ ਬੈਠਾ।
ਓਏ ਯਾਰ ਬਾਈ, ਸੌਰੀ, ਗਲਤੀ ਹੋ ਗਈ ਯਾਰ। ਚੱਲ ਬਾਈ, ਚੱਲ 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 ਚੱਲ। ਆਏ ਮੈਂ ਤਾਂ ਗੋਡਿਆਂ ਤੇ ਨੁਕਸਾ।
ਦੱਸ ਦੇ ਯਾਰ ਕੀ ਆ।
ਮੇਰੀ ਗੱਲ ਸੁਣ ਯਾਰ, ਤੂੰ 2 ਮਿੰਟ ਤੋਂ ਨਹਾ ਨਹੀਂ ਰਿਹਾ, ਕਾਹਦੇ ਨਹਾ ਰਿਹਾ ਮੈਂ ਦੱਸ?
ਮੈਂ ਖੋਜ ਕਰਨ ਲੱਗਿਆ ਹੋਇਆ, ਵਿਗਿਆਨੀ ਆ ਮੈਂ।
ਵਿਗਿਆਨੀ ਆ ਤੂੰ?
ਹਾਂ।
ਕਾਹਦੀ ਖੋਜ ਕਰਦਾ?
ਮੈਂ ਖੋਜ ਕਰਦਾ, ਮੈਂ ਹੁਣ ਪੂਰੀ ਜ਼ਿੰਦਗੀ ਨਹਾਉਣਾ ਨਹੀਂਗਾ।
ਪੂਰੀ ਜ਼ਿੰਦਗੀ ਨਹਾਉਣਾ ਤੂੰ?
ਨਾ,
ਯਾਰ ਬਾਬਾ, ਤੂੰ ਤਾਂ ਹਿਸਾਬ ਨਾਲ ਦਾ ਸਾਰੇ ਪਿੰਡ 'ਚ ਮੁਸ਼ਕਿਲਾਂ ਕਰ ਦੇਂਗਾ।
ਮੁਸ਼ਕਿਲਾਂ ਨਹੀਂ, ਹੁਣ ਮੈਂ ਰਿਕਾਰਡ ਬਣਾਉਣਾ।
ਹਾਂ, ਐ ਜਿਹਾ ਵੀ ਕੋਈ ਰਿਕਾਰਡ ਬਣਾ ਦਿੰਦਾ ਆ?
ਬਸ ਮੈਂ ਬਣਾਉਂਗਾ।
ਇਹੋ ਜਿਹਾ ਹਾਲ ਕਾਹਤੇ ਕੀਤਾ?
ਠੀਕ ਆ, ਮੇਰਾ ਨਾਮ ਹੈ ਪੁਸ਼ਪਾ।
ਪੁਸ਼ਪਾ
ਮੈਂ ਇਹ ਪੁਸ਼ਪਾ ਨੂੰ ਦੇਖ ਕੇ ਬਣਿਆਗਾ, ਮੈਂ ਇਹਨੂੰ ਧਾਰ ਲਿਆ। ਪਹਿਲਾਂ ਮੇਰਾ ਨਾਮ ਸੀ ਮੁਸਕਾਨ ਸਿੰਘ।
ਆ ਕੁੜੀਆਂ ਦਾ ਨਾਮ ਕਾਹਤੇ ਰੱਖਦਾ ਪੁਸ਼ਪਾ? ਕਿਹੜਾ ਪੁਸ਼ਪਾ?
ਝੁਕੇਗਾ ਨਹੀਂ ਸਾਲਾ।
ਇਹ ਤੂੰ ਧਾਰਿਆ ਕਾਹਤੇ?
ਇੱਕ ਦਿਨ ਮੈਂ ਨਹਾ ਲਿਆ, ਮੈਂ ਹੋ ਗਿਆ ਵੀ ਬਿਮਾਰ। ਮੇਰੇ ਤੇ 10-11 ਹਜ਼ਾਰ ਰੁਪਇਆ ਲੱਗ ਗਿਆ, ਮੇਰੇ ਘਰ ਦੇ ਦਾ ਵੀ ਹੋ ਗਏ, ਕਰਜ਼ਈ ਹੋ ਗਏ। ਤੇ ਮੇਰਾ ਇੱਕ ਉਸਤਾਦ ਆ, ਉਸਤਾਦ ਮੇਰਾ ਭਮੱਕੜ ਦਾਸ ਆ ਇੱਕ।
ਉਸਤਾਦ ਦਾ ਨਾਮ ਕੀ ਆ? ਉਹਨੇ ਤੈਨੂੰ ਕੀ ਕਿਹਾ?
ਉਹਨੇ ਮੈਨੂੰ ਦੱਸਿਆ, ਕਹਿੰਦਾ ਚੇਲਿਆ, ਤੂੰ ਵੀ ਆਪਣਾ ਜੇ ਜ਼ਿੰਦਗੀ ਦੇ ਵਿੱਚ ਸਫਲ ਹੋਣਾ ਚਾਹੁੰਦਾ ਨਾ, ਪੂਰੀ ਜ਼ਿੰਦਗੀ ਹੁਣ ਨਹਾਈ।
ਉਸਤਾਦ ਨੇ ਕਿਹੋ ਜਿਹੇ ਕਿਹੋ ਜਿਹੇ ਰਿਕਾਰਡ ਬਣਾਏ ਯਾਰ, ਮੈਨੂੰ ਭਲਾ ਦੱਸ।
ਮੇਰੇ ਉਸਤਾਦ ਨੇ ਗਧੇ ਦੀ ਲਿੱਦ ਖਾਧੀ ਆ।
ਉਹਨੇ ਪੂਰਾ ਇੱਕ ਸਾਲ ਮੱਝਾਂ ਦਾ ਗੋਹਾ ਖਾ ਕੇ, ਸਾਰਾ ਮਲ ਮੂਤਰ ਪੀ ਕੇ ਉਹਨੇ ਰਿਕਾਰਡ ਬਣਾਇਆ ਸੀਗਾ। ਉਹਨੇ ਬਹੁਤ ਰਿਕਾਰਡ ਬਣਾਏ, ਤੈਨੂੰ ਕੀ ਦੱਸਾਂ।
ਇਹੀ ਰਿਕਾਰਡ ਬਣਾਇਆ?
ਹੈ ਜੀ ਨੇ ਮੇਰਾ ਉਸਤਾਦ, ਤੂੰ ਜਾਣਦਾ ਨਹੀਂ ਆ, ਭਮੱਕੜ ਦਾ ਚੇਲਾ ਮੈਨੂੰ ਆਈ ਨਹੀਂ ਕਹਿੰਦੇ।
ਭਮੱਕੜ ਦਾ ਚੇਲਾ ਨਹੀਂ ਖਾਂਦੇ, ਭਮੱਕੜ ਭਮੱਕੜ ਖਾਦੇ ਹੋਣਗੇ ਤਾਂ ਕਹਿੰਦੇ ਨੇ।
ਉਸਤਾਦ ਬਾਰੇ ਕਿਵੇਂ ਮਾੜਾ ਬੋਲਦਾ ਓਏ?
ਬਾਈ ਬਾਈ ਯਾਰ ਲੱਗਦਾ।
ਉਸਤਾਦ ਬਾਰੇ ਮੇਰੇ ਮਾੜਾ ਨਾ ਬੋਲ ਵੀ ਕਦੇ ਵੀ।
ਨਹੀਂ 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 ਨਹੀਂ। ਹੋਰ ਤੇਰੇ ਉਸਤਾਦ ਨੇ ਤੈਨੂੰ ਕੀ ਕੀ ਗੁਣ ਸਿਖਾਏ ਨੇ, ਉਹਦੇ ਬਾਰੇ ਸਾਨੂੰ ਦੱਸਣਾ, ਤੂੰ ਕੁਛ ਦੱਸ।
ਉਸਤਾਦ ਮੇਰੇ ਨੇ ਬਹੁਤ ਕੁਝ ਸਿਖਾਇਆ ਮੈਨੂੰ।
ਲਿੱਦ ਖਾਣਾ?
ਹਾਂ, ਤੁਹਾਨੂੰ ਫਿਰ ਮੈਂ ਬਣਾ ਕੇ ਦਵਾਂ, ਆਜੋ। ਤੁਹਾਨੂੰ ਮੈਂ ਲਿੱਦ ਫਰਾਈ ਕਰਕੇ ਦਿੰਦਾ, ਆਜੋ।
ਯਾਰ ਨਹੀਂ, ਵੈਸੇ ਨਹੀਂ ਵੀਰੇ, ਨਾ। ਇਹ ਮਤਲਬ ਕਿ ਤੈਨੂੰ ਮਤਲਬ ਮੁਸ਼ਕਿਲ ਨਹੀਂ ਲੱਗਦਾ ਹੈਗਾ ਆਪਣੇ ਵਿੱਚ, ਤੈਨੂੰ ਮੁਸ਼ਕ ਨਹੀਂ ਆਉਂਦਾ ਹੈਗਾ ਯਾਰ?
ਮੁਸਕ ਨਹੀਂ, ਮੈਂ ਆਪਣੇ ਅੰਦਰ ਮਗਨ ਆ ਯਾਰ। ਮੈਨੂੰ ਆਪਣੇ ਅੰਦਰੋਂ ਇੱਕ ਖੁਸ਼ਬੂ ਆਉਂਦੀ ਆ ਇੱਕ ਵਧੀਆ ਜੀ, ਵੀ ਤੂੰ ਨਹਾਉਣਾ ਨਹੀਂ ਯਾਰ ਪੂਰੀ ਜ਼ਿੰਦਗੀ, ਪਰ ਬਸ ਹੁਣ ਮੈਂ ਧਾਰ ਲਿਆ।
ਮਾਤਾ ਪਿਤਾ ਉਹ ਨੀ ਤੈਨੂੰ ਰੋਕਦੇ ਹੈਗੇ ਆ ਵੀ ਤੂੰ ਨਹਾਉਂਦਾ ਨਹੀਂ ਹੈਗਾ, ਜਾਂ ਫਿਰ ਉਹਨਾਂ ਨੂੰ ਤੇਰੀ ਕੋਈ ਫਿਕਰ ਨਹੀਂ ਵੀ ਤੂੰ ਜਿੱਥੇ ਮਰਜ਼ੀ ਗੂੰ ਖਾਂਦਾ ਫਿਰੀ ਚੱਲ?
ਹੁਣ ਤਾਂ ਬਾਈ ਮੈਂ ਘਰ ਛੱਡਤਾ।
ਬਾਈ ਆਪਣੇ ਮਾਂ ਬਾਪ ਨੂੰ ਛੱਡਤਾ ਯਾਰ, ਇਹਦੇ ਬਾਰੇ ਤੂੰ ਕੀ ਕਹਿਣਾ ਚਾਹੇਂਗਾ ਯਾਰ, ਦੱਸ ਮੈਨੂੰ।
ਯਾਰ ਤੈਂ ਕੀ ਅੰਬ ਲੈਣੇ ਨੇਗੇ?
ਨਹੀਂ ਬਾਈ ਯਾਰ, ਨਹੀਂ ਯਾਰ, ਨਾ ਯਾਰ।
ਤੈਂ ਕੀ ਲੈਣਾ?
ਆਪਣੇ ਉਸਤਾਦ ਬਾਰੇ ਸਾਨੂੰ ਮਾੜਾ ਜਿਹਾ ਕੁਛ ਹੋਰ ਗੱਲਾਂ ਦੱਸ ਯਾਰ, ਮੈਂ ਉਤਾਵਲਾ ਹੋਣਾ ਤੇਰੇ ਉਸਤਾਦ ਬਾਰੇ ਗੱਲਾਂ ਸੁਣ।
ਉਸਤਾਦ ਮੇਰੇ ਦਾ ਬਾਰੇ ਸਾਰੇ ਦੁਨੀਆ ਜਾਣਨਾ ਚਾਹੁੰਦੀ ਆ, ਪਰ ਮੈਂ ਦੱਸਦਾ ਨਹੀਂ ਕਿਸੇ ਨੂੰ। ਮੇਰੇ ਉਸਤਾਦ ਨੇ ਜਿਹੜੇ ਮੈਨੂੰ ਦਾ ਦੇ ਤੇ ਨਾ, ਉਹ ਨਹੀਂ ਮੈਂ ਦੱਸ ਸਕਦਾ ਤੁਹਾਨੂੰ।
ਕੋਈ ਇੱਕ ਗੱਲ ਦੱਸ ਦੇ ਯਾਰ।
ਮੇਰੇ ਉਸਤਾਦ ਨੇ ਨਾ ਪੂਰੀ ਠੰਡ ਦੇ ਵਿੱਚ ਪੂਰੇ 2 ਮਹੀਨੇ ਗੁਜ਼ਾਰੇ ਸੀਗੇ, ਇੱਕ ਕੱਲਾ ਕੱਛਾ ਪਾ ਕੇ, ਕੱਲੀ ਨਿੱਕਰ ਪਾ ਕੇ।
ਪਰ ਹੁਣ ਹੈਗਾ ਕਿੱਥੇ ਤੇਰਾ ਉਸਤਾਦ ਯਾਰ?
ਹੁਣ ਤਾਂ ਬਸ ਰੱਬ ਕੋਲੇ ਹੀ ਆ।
ਚਲੋ ਕੋਈ ਨਹੀਂ, ਉਮੀਦ ਕਰਦੇ ਆਂਗੇ ਤੁਸੀਂ ਵੀ ਛੇਤੀ ਰੱਬ ਕੋਲ ਜਾਓ। ਕੀ ਕਹਿਣਾ ਚਾਹੋਗੇ ਤੁਸੀਂ? ਸੌਰੀ ਵੀਰੇ, ਸੌਰੀ, ਇੰਟਰਵਿਊ ਲੈਣਾ ਆਇਆ ਸੀ ਤੇਰਾ ਬਈ, ਤੇਰਾ ਹਿੱਟ ਕਰਾਵਾਂਗੇ ਯਾਰ। ਕੈਮਰਾਮੈਨ ਭੱਜਣ ਦੀ ਤਿਆਰੀ ਰੱਖ ਲਾ ਬਸ ਬਾਈ।
ਯਹਾਂ ਮਾਲਾ ਉੱਤਰ ਮਨਾ ਉਸਤਾਦ ਭਮੱਕੜ ਤੇਰਾ ਆ। ਫੇਰ ਆ ਗਿਆ।
ਬਾਈ ਯਾਰ।
ਨਿੰਗ ਜਾ, ਜੇ ਭਲੀ ਜਾਣਾ ਨਿੰਗ ਜਾ।
ਬਾਈ ਬਾਈ ਯਾਰ, ਲੈ ਲੈਣ ਦੇ ਯਾਰ ਇੰਟਰਵਿਊ ਯਾਰ, ਮੈਂ ਹਿੱਟ ਹੋ ਜਾਊਂਗਾ ਫਿਰ ਯਾਰ ਮੇਰੇ।
ਲਵੇ ਹੋ, ਲਵੇ ਹੋ।
ਬਈ ਯਾਰ ਦੇਖ, ਅਸੀਂ ਤਾਂ ਜਦ ਸਵਾਲ ਪੁੱਛ ਰਹੇ ਹਾਂ, ਸਾਡਾ ਵਧੀਆ ਉੱਤਰ ਦੇ ਰਹੇ ਹਾਂ। ਤੇਰਾ ਕੋਈ ਸਵਾਲ ਹੈਗਾ ਮਨ ਦੇ ਵਿੱਚ ਸਾਨੂੰ ਪੁੱਛਣ ਯੋਗ?
ਤੈਨੂੰ ਕਿੰਨੇ ਬੰਦੇ ਦੇਖਦੇ ਨੇ ਆ ਵੀਡੀਓ ਜੀ ਚ?
ਬੰਦੇ ਬਾਹਲੇ ਨਹੀਂ ਦੇਖਦੇ ਹੈਗੇ ਯਾਰ।
ਕਿੰਨੇ ਦੇਖਦੇ ਨੇ?
ਚਾਰ ਜਣੇ ਨੇ ਯਾਰ, ਅੱਗੇ ਵਧਣ ਨਹੀਂ ਦਿੰਦੇ।
ਕਿੰਨੇ ਕਿੰਨੇ? ਚਾਰ? ਚਾਰ?
ਹਾਏ।
ਸਾਲਾ ਮੇਰੀ ਦੁਨੀਆ ਫੈਨ ਆ, ਤੂੰ ਇੱਥੇ ਚਾਰ ਜਣੇ ਦੇਖਦੇ ਨੇ ਤੈਨੂੰ। ਓਏ ਤੁਰ ਕਰ, ਚੱਲ ਕਰ ਕਰ ਥੱਲੇ, ਵੀਡੀਓ ਬੰਦ ਕਰ ਲਾ, ਥਾਪੜਾ ਮਾਰੂ ਗਿੱਚੀ ਚ।
ਵੀਰੇ ਨਾ ਯਾਰ।
ਹਾਂ।
ਵੀਰੇ ਸਹੁੰ ਲੱਗੇ ਵੀਰੇ, ਮੇਰੇ ਪ੍ਰਮੋਸ਼ਨ ਕਰਦੇ ਮਾਂ ਰੱਖਦੇ ਆ ਭਮੱਕੜ ਦਾ।
ਓਏ ਮੇਰੇ ਉਸਤਾਦ ਦੀ ਕਾਪੀ ਨਹੀਂ ਹੋ ਸਕਦੀ।
ਉਸਤਾਦ ਹੁਣ ਯਾਰ ਤੇਰਾ ਚਲਿਆ ਤਾਂ ਗਿਆ ਯਾਰ ਇੱਥੋਂ।
ਉਸਤਾਦ ਗਿਆ ਨਹੀਂ, ਦਿਲਾਂ ਵਿੱਚ ਆ, ਮੇਰੇ ਦਿਲ ਵਿੱਚ ਆ।
ਬਾਈ ਬਾਈ ਟੈਗ ਖਤਰਨਾਕ ਲੁੱਕ ਮੜ ਜਾ ਬਾਅਦ ਚ ਦਿਖਾਈ, ਮੈਂ ਦੇਖ ਕੇ ਡਰ ਜੇ ਲੱਗ ਜਾਂਦਾ ਆ। ਪਿਆ ਤਾਂ ਤੂੰ ਨਾਲੇ ਦੇ ਵਿੱਚ ਸੀ।
ਨਾਲਾ ਨੀਗਾ ਉਹ, ਮੇਰਾ ਆਸਣ ਆ ਉਹ।
ਉਹ ਹੱਥ ਨਾ ਹੈ ਤੇਰਾ।
ਨਾਲਾ ਕਿਵੇਂ ਬੋਲਦਾ ਯਾਰ?
ਬਾਈ ਤੇਰਾ ਭੁੱਖ ਬਾਹਲੀ ਲੱਗੀ ਆ ਬਾਈ ਯਾਰ, ਸੌਂ ਲੱਗੇ ਯਾਰ।
ਤੈਨੂੰ ਭੁੱਖ ਨਹੀਂ ਲੱਗੀ? ਫੜੀ ਯਾਰ ਕਿਤੋਂ ਗੋ ਗੋ ਫੜ ਕੇ ਖਾਈਏ ਕਿਤੋਂ।
ਓ ਮਾਈ ਗॉड।
ਇੱਕ ਦਿਨ ਸੀਗੀ ਰਾਤ, ਉਰੇ ਕਿਹੜਾ ਕਿਤੇ ਬੱਤੀ ਲੱਗੀ ਹੁੰਦੀ ਆ?
ਹਾਂ।
ਉਰੇ ਨਾ ਕੋਈ ਚਾਨਣਾ ਹੁੰਦਾ।
ਹਾਂ।
ਇੱਕ ਦਿਨ ਰਾਤ ਨੂੰ ਕੁੱਤਾ ਆਪਣਾ ਢਿੱਡ ਖਾਲੀ ਕਰਕੇ ਗਿਆ, ਮੈਂ ਸਾਲਾ ਉਹੀ ਰਿੰਨ ਲਿਆ ਵਿੱਚ।
ਆਏ ਹਾਏ, ਉਹ ਗੰਦਰਿਆ, ਉਹ ਗੰਦਰਿਆ।
ਮੈਂ ਦੱਸ ਯਾਰ ਕੀ ਕਰਾਂ, ਪਤਾ ਹੀ ਨਹੀਂ ਲੱਗਿਆ। ਸਾਡੀ ਇਹੋ ਜਿਹੀ ਜ਼ਿੰਦਗੀ ਆ ਯਾਰ। ਦੇਖੀ ਮੇਰਾ ਬੁੱਕ ਦੇ ਵਿੱਚ ਨਾਂ ਆਣਾ ਜਦੋਂ ਮੈਂ ਅਮਰ ਹੋ ਗਿਆ ਇਸ ਜੱਗ ਤੋਂ। ਪਾਣੀ ਤੋਂ ਤਾਂ ਮੈਨੂੰ ਸਖਤ ਨਫ਼ਰਤ ਆ।
ਉਹ ਕਾਤੇ?
ਮੈਂ ਨਹਾਉਣਾ ਨਹੀਂ ਮੈਂ ਪਾਣੀ ਦਾ ਤਾਂ ਮੈਨੂੰ ਪਾਣੀ ਦਾ ਜਦੋਂ ਮੇਰੇ ਨਾਂ ਨਾ ਲੈ ਦੀ, ਪਾਣੀ ਦਾ ਖੇ ਚੜਦੀ ਆ ਮੈਨੂੰ। ਜੇ ਪਾਣੀ ਮਾੜਾ ਜਿਹਾ ਮੇਰੇ ਅੰਗ ਨੂੰ ਲੱਗ ਗਿਆ ਨਾ, ਬਸ ਮੈਂ ਇਸ ਜ਼ਿੰਦਗੀ ਨੂੰ ਛੱਡ ਜਾਣਾ, ਬਸ ਮੈਂ ਨਾ ਲੈ ਦੀ।
ਐਂ ਗੱਲ ਦੱਸ ਮੈਨੂੰ।
ਪਾਣੀ ਦਾ ਜ਼ਹਿਰ ਆ ਇੱਕ ਤਰ੍ਹਾਂ ਦਾ ਬਾਹ, ਮੈਂ ਪਾਣੀ ਦਾ ਨਾਮ ਪੀਣਾ ਮੈਂ ਇੱਥੇ ਕੋਈ drink, I am drink is cooking and drinking and very it's too H.
ਜ਼ਹਿਰ ਆ। ਫਿਰ ਤੂੰ ਪੀਣਾ ਕੀ ਆ?
ਐਂ ਤਾਂ ਮੈਂ ਆਈਲੈਟਸ ਵੀ ਕੀਤੀ ਹੋਈ ਆ।
ਬਸ ਬਸ, ਐਂ ਦੱਸ।
ਜਿਹੜੀ ਤੇਰੀ ਆ ਵੀਡੀਓ ਬਣ ਗਈ ਨਾ, ਇਹਨੂੰ ਵਿਊ ਦੇਖੀ ਕਿੰਨੇ ਆਉਂਦੇ, ਕਿਉਂਕਿ ਮੈਨੂੰ ਫੜਨ ਵਾਲੇ ਬੰਦੇ ਪਤਾ ਜਦੋਂ ਮਰਜ਼ੀ ਆ ਜਿਓ, ਠੀਕ ਆ ਨਾ?
ਹਾਂ।
ਐ ਨਹੀਂ ਫੜਿਆ ਜਾਂਦਾ, ਐ ਨਹੀਂ ਧਾਰਿਆ ਮੈਂ ਭੇਸ ਆਪਣਾ, ਐ ਨਹੀਂ ਫੜਿਆ ਜਾਂਦਾ। ਜਿਹੜੇ ਮਗਰ ਲੱਗੇ ਹੋ ਤੁਸੀਂ ਮੇਰੇ ਪਿੰਡ ਵਾਲਿਓ, ਮੁਸਕ ਨਹੀਂ ਮੇਰੇ ਅੰਦਰ ਆਉਂਦਾ, ਖੁਸ਼ਬੂ ਆਉਂਦੀ ਆ ਮੇਰੇ ਅੰਦਰ ਖੁਸ਼ਬੂ, ਠੀਕ ਆ ਨਾ? ਹਾਂ, ਕੀ ਦੇਖਦਾ ਓਏ?
ਕੁਛ ਨਹੀਂ, ਮੈਂ ਤਾਂ ਐਂ ਦੇਖਦਾ ਸੀਗਾ ਹੁਣ ਕੋਈ ਪਿੰਡ ਵਾਲਾ ਜਾਲ ਲੈ ਕੇ ਖੜਾ ਹੋਵੇ ਇੱਥੇ, ਤੇਰੇ ਨਾਲ ਮੈਂ ਵੀ ਰਿੰਨਿਆ ਜਾਵਾਂ।
ਜਾਲ ਫਿਰ ਸ਼ੇਰਾਂ ਦੀ ਪੈਂਦੇ ਨੇ, ਜਦੋਂ ਸ਼ੇਰ ਪਿੰਡਾਂ ਚ ਆ ਜਾਂਦੇ ਨੇ ਨਾ, ਉਹਦਾ ਜਾਲ ਪੈ ਜਾਂਦੇ ਨੇ।
ਸ਼ੇਰ ਤਾਂ ਫੇਰ ਕੁੱਤਰ ਕੇ ਵਗ ਜਾ, ਬੱਕਰੇ ਦਾ ਕੀ ਬਣੂ?
ਬੱਕਰੇ ਦਾ ਕੀ ਰਿੱਲ ਲੈਣਗੇ।
ਐ ਦੱਸਾਂ ਚਾਦਰਾ ਕਿਹਦੇ ਬਣਾਉਂਦਾ?
ਚਾਦਰਾ?
ਹੂੰ।
ਇਹ ਚਾਦਰਾ ਤਾਂ ਇਹ ਉਹ ਆ ਕਰਨ ਵਾਲੇ ਲੈ ਕੇ ਆਇਆ ਸੀ। ਕਰਨ ਵਾਲਾ ਗਾਣਾ ਨਹੀਂ ਸੁਣਿਆ ਹੈਗਾ ਤੈਂ? ਥੱਲੇ ਮੇਰੇ ਐਲਵੀ ਤੇ ਉੱਤੇ ਲੈਂਦੇ ਲੋਈ, ਇਹ ਉਹ ਤੋਂ ਹੀ ਲੈ ਕੇ ਆਇਆ ਇਹ ਮੈਂ। ਤੂੰ ਚੱਲ ਗੈਸ ਕਰ ਵੀ ਕਿੰਨੇ ਦੀ ਆ। ਤੂੰ ਮੈਨੂੰ ਐਂ ਦੇਖ ਕੇ ਨਾ ਵੀ ਕਹੇਗਾ ਵੀ ਇਹ ਫਟੇ ਜਿਹੇ ਕੱਪੜੇ ਪਈ ਆ। ਦੱਸ ਕਿੰਨੇ ਦੀ ਆ?
ਯਾਰ ਆ ਯਾਰ 300 ਦੀ ਹੋਊਗੀ ਆ, ਵੱਧੋ ਵੱਧ 250 ਦੀ ਹੋਊਗੀ।
<laughs> ਬੇਟੇ
ਮੌਜ ਕਰਦੀ।
ਬਹੁਤ ਤੂੰ ਤਾਂ ਥੱਲੇ ਰਹਿ ਗਿਆ ਬਹੁਤ ਬੇਟੇ, ਤੇਰੀ ਸੋਚ ਨਹੀਂ ਜਾਣੀ ਹੈਗੀ। ਤੂੰ ਐਵੇਂ ਹੁਲੀਆ ਦੇਖ ਕੇ ਨਾ ਆ ਗਿਆ ਨਾ। 2.5 ਕਰੋੜ।
ਓ ਮਾਈ ਗॉड, ਇਹ 2.5 ਕਰੋੜ ਦੀ ਆ ਹੈ?
ਹਾਂ, ਇੱਧਰ 5 ਕਰੋੜ ਚੈੱਕ ਕਰ। ਦੇਖਣ ਨੂੰ ਲੱਗਦੀ ਆ, ਕੱਲੇ ਬ੍ਰਾਂਡ ਮੇਰੇ ਕੋਲ ਹੀ ਨੇ। ਪਚਿਆ ਨਹੀਂ ਨਾ, ਪਚਿਆ ਨਹੀਂ ਨਾ, ਪਚਿਆ ਨਹੀਂ ਨਾ।
ਨਾ।
ਐਂ ਤੈਨੂੰ ਹੁਣੀ ਜੜੀ ਬੂਟੀ ਬਣਾ ਕੇ ਨਾ, ਅੱਖਾਂ ਵਿੱਚ, ਅੱਖਾਂ ਵਿੱਚ, ਅੱਖਾਂ ਵਿੱਚ, ਅੱਖਾਂ ਵਿੱਚ ਦੇਖਿਆ ਤਾਂ ਸਾਲੇ ਤੇ ਚੱਪਲ ਬਹੁਤ ਫਿਰੂਗੀ। ਦੇਖੀ ਨਾ, ਤੈਨੂੰ ਆਯੁਰਵੈਦਿਕ ਬਣਾ ਕੇ ਦਊਂਗਾ, ਤੈਨੂੰ ਕਦੇ ਬਿਮਾਰੀ ਨਹੀਂ ਲੱਗੂਗੀ ਤੈਨੂੰ। ਮੂੰਹ ਖੋਲ ਲੈ, ਅੱਖਾਂ ਵਿੱਚ ਮੂੰਹ ਖੋਲ ਲੈ। ਇਹ ਲੈ।
ਆ ਕੀ ਖਵਾਤਾ?
ਸਾਲਾ ਤੂੰ ਮੇਰੇ ਮਾਰੇਗਾ, ਤੂੰ ਮੇਰੇ ਮਾਰੇਗਾ। ਤੈਨੂੰ ਪਤਾ ਕਿੰਨੀ ਤਗੜੀ ਜੜੀ ਬੂਟੀ ਆ ਇਹ? ਮੇਰੇ ਉਸਤਾਦ ਨੇ ਬਣਾ ਕੇ ਦਿੱਤੀ ਸੀਗੀ ਮੈਨੂੰ, ਮੇਰੇ ਉਸਤਾਦ ਤੋਂ ਸਿੱਖਿਆ ਹੋਇਆ ਮੈਂ।
ਆਹ ਤੇਰਾ ਉਸਤਾਦ ਆ ਹਲਾ ਬੀਂਗਾ ਆ।
ਉਸਤਾਦ ਬਾਰੇ ਕਿਵੇਂ ਬੋਲਦਾ ਓਏ? ਹਰਖਣਾ ਚੜਾ ਉਰੇ, ਵੱਢ ਦੂੰ ਗੱਭਿਓਂ।
ਨਹੀਂ ਵੀਰੇ ਯਾਰ, ਤੱਤਾ ਨਾ ਹੋ, ਤੱਤਾ ਨਾ ਹੋ, ਤੱਤਾ ਨਾ ਹੋ, ਬਹਿ ਜਾ, ਬਹਿ ਜਾ। ਕਦੋਂ ਨਹਾਏਂਗਾ ਵੀਰੇ ਹੁਣ ਐ ਦੱਸ?
ਹੁਣ ਤਾਂ ਭੁੱਲ ਜਾ ਵੀਰੇ, ਹੁਣ ਤਾਂ ਮਰਦੇ ਦਮ ਤੱਕ ਇਹ ਝੋਟਾ, ਸ਼ੇਰ, ਬੱਕਰੀ, ਕੁੱਤਾ ਇਹ ਨਹੀਂ ਨਹਾਉਂਦਾ ਹੁਣ।
ਹਾਂਜੀ ਮਿੱਤਰੋ, ਤੇ ਅੱਜ ਤੁਹਾਨੂੰ ਦੱਸਦੇ ਆ ਕਿ ਬਾਈ ਤੇ ਨਾਂ ਕੀ ਆ ਯਾਰ?
ਮੇਰਾ ਨਾਮ ਹੈਗਾ ਮੁਸਕਾਨ ਸਿੰਘ।
ਅੱਜ ਮੁਸਕਾਨ ਸਿੰਘ ਨਾਲ ਇੰਟਰਵਿਊ ਲੈ ਕੇ ਸਾਨੂੰ ਬਹੁਤ ਖੁਸ਼ੀ ਹੋਈ, ਤਸੱਲੀ ਮਿਲੀ। ਤੈਨੂੰ ਮੈਂ ਚੜਾ ਇਸ ਲੈਂਦਾ। ਓ ਯਾਰ ਬਾਈ ਖੜ ਜਾ ਯਾਰ, ਇੰਟਰਵਿਊ ਲੈ ਲੈਣ ਦੇ ਯਾਰ। ਤੇ ਬਾਈ ਮੁਸਕਾਨ ਸਿੰਘ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ, ਬਹੁਤ ਮਜ਼ਾ ਆਇਆ। ਇਹਨਾਂ ਨੇ ਬਹੁਤ ਵਧੀਆ ਇੰਟਰਵਿਊ ਦਿੱਤਾ। ਲੱਤ ਇੰਟਰਵਿਊ ਤਾਂ ਲਿੱਤ। ਭੱਜ ਲੈ, ਭੱਜ ਲੈ, ਹੁਣ ਆਪਾਂ ਨੂੰ ਬਚਾਉਣ ਵਾਲਾ ਕੋਈ ਨਹੀਂ, ਭੱਜ ਲੈ।
ਚੱਲਿਆ ਕਿੱਥੇ ਆ? ਮੇਰਾ ਅੱਜ ਦਾ ਭੋਜਨ ਕਿੱਥੋਂ ਆਊਗਾ?